ਰਾਜਨੀਤੀ ਲਫ਼ਜ਼ ਆਉਂਦਾ ਹੈ ਆਪਣੇ ਸਾਹਮਣੇ ਤਾਂ ਇਹ ਲੱਗਦਾ ਹੈ ਵੀ ਗੁੰਡਿਆਂ ਦਾ ਕੰਮ ਹੈ ਪੈਸੇ ਵਾਲਿਆਂ ਦਾ ਕੰਮ ਹੈ ਪਰ ਇੱਕ ਗੱਲ ਮੇਰੀ ਸੋਚ ਲਿਓ ਜੋ ਮੈਂ ਕਹੂੰਗਾ ਉਹਨੂੰ ਸੋਚ ਲਿਓ ਕਿ ਰਾਜਨੀਤੀ ਦੇ ਵਿੱਚ ਆਪਾਂ ਕਹਿੰਦੇ ਮਾੜੇ ਬੰਦੇ ਨੇ ਮਾੜੇ ਬੰਦੇ ਇਸ ਕਰਕੇ ਨਹੀਂ ਹੈਗੇ ਕਿ ਮਾੜੇ ਹੀ ਬੰਦੇ ਰਾਜਨੀਤੀ ਚ ਆਉਂਦੇ ਆ ਮਾੜੇ ਬੰਦੇ ਇਸ ਕਰਕੇ ਨੇ ਕਿ ਚੰਗੇ ਬੰਦੇ ਰਾਜਨੀਤੀ ਤੋਂ ਕੰਨੀ ਘਤਰਾਉਂਦੇ ਆ ਵੀ ਨਹੀਂ ਅਸੀਂ ਨਹੀਂ ਜਾਣਾਂ ਫਿਰ ਮਾਰੇ ਜਿੱਤ ਜਾਂਦੇ ਆ ਉਹ ਕਹਿੰਦੇ ਆਪਾਂ ਨੂੰ ਕੀ ਆਪਾਂ ਚਾਹੀਦੇ ਹੀ ਨਹੀਂ ਇਹ ਮਾਰੇ ਜਿੱਤ ਜਾਂਦੇ ਆ ਉਹ ਗੁੰਡੇ ਜਿੱਤ ਜਾਂਦੇ ਆ ਫਿਰ ਆਪਣੇ ਧੀਏ ਭੈਣਾਂ ਨੂੰ ਘਾੜਾ ਕੱਢਦੇ ਆ ਫਿਰ ਉਹ ਕਰਾਪਸ਼ਨ ਕਰਦੇ ਆ ਫਿਰ ਆਪਾਂ ਨੂੰ ਉਹ ਬੇਇਜ਼ਤ ਕਰਦੇ ਆ ਫਿਰ ਆਪਾਂ ਕਹਿੰਦੇ ਯਾਰ ਇਹ ਤਾਂ ਇਹ ਤਾਂ ਯਾਰ ਮਾੜਾ ਨਿਕਲਿਆ ਕੀ ਕਰੀਏ ਕਾਰਨ ਇਹ ਹੈ ਕਿ ਆਪਾਂ ਵੋਟਾਂ ਬੋਲ ਨਹੀਂ ਜਾਂਦੇ ਜਾਂ ਤਾਂ ਜਾਂ ਫਿਰ ਆਪਾਂ ਰਾਜਨੀਤੀ ਦੇ ਵਿੱਚ ਹਿੱਸਾ ਨਹੀਂ ਲੈਂਦੇ ਮੇਰੀ ਇੱਕ ਗੱਲ ਸ਼ਾਮਨਗਰ ਵਾਲਿਓ ਇਹ ਗੱਲ ਮੇਰੀ ਨੋਟ ਕਰ ਲਿਓ ਕਿ ਰਾਜਨੀਤੀ ਹਰ ਇੱਕ ਘਰ ਦੇ ਚੁੱਲ੍ਹੇ ਨੂੰ ਪ੍ਰਭਾਵਿਤ ਕਰਦੀ ਹੈ। ਤੁਸੀਂ ਇਹ ਨਾ ਸੋਚੋ ਕਿ ਜੇ ਤੁਸੀਂ ਰਾਜਨੀਤੀ 'ਚ ਨਹੀਂ ਹੈਗੇ ਤਾਂ ਰਾਜਨੀਤੀ ਤੁਹਾਨੂੰ ਪ੍ਰਭਾਵਿਤ ਨਹੀਂ ਕਰਦੀ। ਹਰ ਘਰ ਦੇ ਚੁੱਲ੍ਹੇ ਨੂੰ ਰਾਜਨੀਤੀ ਪ੍ਰਭਾਵਿਤ ਕਰਦੀ ਹੈ। ਤੁਹਾਡਾ ਚੁੱਲਾ ਮਾਵਾ-ਪੈਣਾ ਬੈਠੀਆਂ ਨੇ ਇਹਨਾਂ ਨੂੰ ਪੁੱਛ ਕੇ ਦੇਖੋ ਚੁੱਲਾ ਕਿਵੇਂ ਚੱਲਦਾ ਹੈ। ਚੰਗੇ ਰਾਜਨੀਤਿਕ ਲੋਕ ਆ ਜਾਣ ਚੁੱਲਾ ਸੌਖਾ ਚੱਲਣ ਲੱਗ ਜਾਂਦਾ ਹੈ। ਭ੍ਰਿਸ਼ਟਾਚਾਰੀ ਆ ਜਾਣ ਉਸੇ ਚੁੱਲ੍ਹੇ ਤੇ ਤਿੰਨ ਦੀ ਜਗ੍ਹਾ ਦੋ ਵਾਰ ਰੋਟੀ ਪੱਕਣ ਲੱਗ ਜਾਂਦੀ ਹੈ ਫਿਰ ਦੋ ਵਾਰ ਚੋਂ ਵੀ ਇੱਕ ਇੱਕ ਸਬਜ਼ੀ ਘਟਣ ਲੱਗ ਜਾਂਦੀ ਹੈ ਫਿਰ ਚਾਹ ਵੀ ਤਿੰਨ ਵਾਰ ਦੀ بجائے ਇੱਕ ਵਾਰ ਤੇ ਆ ਜਾਂਦੀ ਹੈ ਮਤਲਬ ਤੁਹਾਡਾ ਘਰ ਦਾ ਰਾਸ਼ਨ ਕੌਣ ਖਾ ਰਿਹਾ ਹੈ ਰਾਜਨੀਤੀ ਮਹਿੰਗਾਈ ਤੇ ਮਹਿੰਗਾਈ ਕਿਉਂ ਬਧਰੀਏ ਕਿਉਂ ਕਿ ਜਿਹੜੇ ਤੁਸੀਂ ਚੁਣੇ ਨੇ ਉਹ ਭ੍ਰਿਸ਼ਟਾਚਾਰੀ ਨੇ ਉਹ ਪੈਸੇ ਖਾ ਰਹੇ ਨੇ ਉਹ ਹਫ਼ਤਾ ਮੰਗ ਰਿਹਾ ਕਦੇ ਕਿਸੇ ਤੋਂ ਕਦੇ ਕਿਸੇ ਤੋਂ ਸੋ ਇਸ ਕਰਕੇ ਮੈਂ ਚਾਹੁੰਦਾ ਕਿ ਤੁਸੀਂ ਹਿੱਸਾ ਲਓ ਰਾਜਨੀਤੀ ਚ ਭਾਵੇਂ ਵੋਟ ਪਾ ਕੀ ਲੋ ਜਿਹੜਾ ਤੁਹਾਨੂੰ ਲੱਗਦਾ ਵੀ ਇਹ ਚੰਗਾ ਹੈ ਉਹਨੂੰ ਵੋਟ ਪਾ ਦਿਓ ਜਿਹੜਾ ਤੁਹਾਨੂੰ ਲੱਗਦਾ ਗੁੰਡਾ ਹੈ ਤਾਂ ਉਹਦੇ ਵਿਰੁੱਧ ਵੀ ਵੋਟ ਪਾਉਣਾ ਜਿਹੜਾ ਉਹ ਜ਼ਰੂਰੀ ਹੈ ਜੇ ਤੁਸੀਂ ਕਹਿ ਵੀ ਇਹ ਤਾਂ ਗੁੰਡਾ ਯਾਰ ਆਪਾਂ ਇਹਨੂੰ ਵੋਟ ਨਹੀਂ ਪਾਉਣੀ ਮੈਂ ਵੋਟ ਹੀ ਨਹੀਂ ਪਾਣੀ ਤਾਂ ਫਿਰ ਤਾਂ ਕੋਈ ਨਾ ਕੋਈ ਤਾਂ ਜਿੱਤੂਗਾ ਫਿਰ ਸੋ ਅੱਜਕਲ ਅਸੀਂ ਬਹੁਤ ਰਵੈਤੀ ਹੋ ਗਏ ਵਿਰੋਧ ਕਰਨਾ ਭੁੱਲ ਗਏ ਜਾਂ ਚੁੱਪ ਹੋ ਗਏ ਜਾਂ ਹਮੈਤੀ ਹੋ ਗਏ ਚੁੱਪ ਰਹਿਣਾ ਵੀ ਤਾਂ ਅੱਧੀ ਹਮੈਤ ਹੁੰਦੀ ਹੈ ਨਾ ਸਾਹਮਣੇ ਆਓ ਬਿਲਕੁਲ ਸਾਹਮਣੇ ਆਓ ਔਰ ਉਹ ਕਿਹੜਾ ਤੁਸੀਂ ਸ਼ਰੇਮ ਉਹ ਤਾਂ ਗੁਪਤ ਇੱਕ ਜਗ੍ਹਾ ਤੇ ਇੱਕ ਮਸ਼ੀਨ ਰੱਖੀ ਹੋਈ ਹੈ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਜਿਹਨੂੰ ਮਰਜ਼ੀ ਪਾਇਆ ਉਹ ਜਰੂਰ ਵੋਟ ਪਾਉਣ ਜਾਇਓ ਲੁਧਿਆਣੇ ਵਾਲਿਓ ਤੁਹਾਡੇ ਤੋਂ ਉਮੀਦ ਹੈ ਲੁਧਿਆਣਾ ਪੰਜਾਬ ਦਾ ਦਿਲ ਮੰਨਿਆ ਜਾਂਦਾ ਤੇ ਜੇ ਦਿਲ ਜਿਹੜਾ ਦਿਲ ਵਧੀਆ ਫੈਸਲੇ ਲਊਗਾ ਤਾਂ ਸਾਰਾ ਸਰੀਰ ਠੀਕ ਰਹਿੰਦਾ ਜੇ ਦਿਲ ਦਾ ਇੱਕ ਵੀ ਧੜਕਣ ਇਧਰ ਉਧਰ ਹੋ ਗਈ ਤਾਂ ਫਿਰ ਆਪਾਂ ਫਿਰ ਜਿਹੜਾ ਉਹ ਡਾਕਟਰਾਂ ਕੋਲ ਜਾਣਾ ਪੈਂਦਾ ਤੇ ਸਭ ਤੋਂ ਪਹਿਲਾਂ ਡਾਕਟਰ ਜਿਹੜੇ ਨੇ ਉਹ ਦਿਲ ਤੇ ਲਾਉਂਦੇ ਆ ਉਹ ਮੀਟਰ ਵੀ ਪਹਿਲਾਂ ਦਿਲ ਦੇਖ ਲਓ ਕਿੰਨਾ ਹੈ ਧੜਕਣ ਸੋ ਲੁਧਿਆਣਾ ਜਿਹੜਾ ਉਹ ਦਿਲ ਹੈ ਤੇ ਲੁਧਿਆਣਾ ਪੱਛਮੀ ਉਹ ਦਿਲ ਦਾ ਹਿੱਸਾ ਹੈ ਜਿੱਥੋਂ ਧੜਕਨ ਚੱਲਦੀ ਹੈ ਪੰਜਾਬ ਦੀ ਤਾਂ ਤੁਸੀਂ ਪੜੇ ਲਿਖੇ ਲੋਕ ਬੈਠੇ ਨੇ ਮੇਰੇ ਸਾਹਮਣੇ ਮੈਂ ਦੇਖ ਰਿਹਾ ਤੇ ਜਰੂਰ ਰਾਜਨੀਤੀ ਦੇ ਵਿੱਚ ਵੀ ਹਿੱਸਾ ਲਓ ਔਰ ਗਲਤ ਨੂੰ ਗਲਤ ਕਹੋ ਸਹੀ ਨੂੰ ਸਹੀ ਕਹੋ ਚੁੱਪ ਰਹਿਣ ਦੀ ਬਜਾਏ ਚੁੱਪ ਰਹਿਣ ਨਾਲ ਫਿਰ ਉਹਨਾਂ ਦੇ ਹੌਸਲੇ ਵੱਜ ਜਾਂਦੇ ਨੇ ਦੂਜਿਆਂ ਦੇ ਸੋ ਇੱਕ ਪਾਸੇ ਪਿਆਰ ਹੈ ਇਹ ਦੂਜੇ ਪਾਸੇ ਹੰਕਾਰ ਹੈ ਜਿਵੇਂ ਤੁਸੀਂ ਕਹੋਗੇ ਉਵੇਂ ਕਰਾਂਗੇ 19 ਤਰੀਕ ਨੂੰ ਇੱਕ ਨੰਬਰ ਦਾ ਬਟਨ ਹੈ ਇੱਕ ਨੰਬਰ ਦਾ ਬਟਨ ਦਬਕੇ ਝਾੜੂ ਨੂੰ ਕਾਮਯਾਬ ਕਰੋ ਤਾਂ ਸੰਜੀਵ ਰੋੜਾ ਜੀ ਤੁਹਾਡੇ ਉਮੀਦਵਾਰ ਨੇ ਉਹਨਾਂ ਬਾਰੇ ਸਾਰਾ ਕੁਝ ਦੱਸ ਚੁੱਕੇ ਨੇ ਮੇਰੇ ਤੋਂ ਪਹਿਲਾਂ ਬੋਲਣ ਵਾਲੇ ਬੁਲਾਰੇ ਸਾਡੇ ਦੇਸ਼ ਦਾ ਮਾਣ ਜਿਨ੍ਹਾਂ ਨੇ ਦੁਨੀਆ 'ਚ ਨਾਮ ਰੌਸ਼ਨ ਕੀਤਾ ਸਾਡੇ ਰਾਜ ਸਭਾ ਦੇ ਮੈਂਬਰ ਹਰਪਜਨ ਸਿੰਘ ਜੀ ਇੱਥੇ ਬੈਠੇ ਨੇ ਕਿਉਂਕਿ ਉਹ ਤਾਂ ਇੱਕ ਖਿਡਾਰੀ ਨੇ ਉਹਨਾਂ ਦੀ ਜ਼ਿੰਦਗੀ ਤਾਂ ਕੱਟ ਸਕਦੀ ਸੀ ਆਮ ਨਾਲੇ ਤਾਂ ਗਲੀਆਂ ਚ ਉਹਨਾਂ ਨੂੰ ਕੀ ਆਉਣ ਦੀ ਲੋੜ ਸੀ ਇਹੋ ਜਿਹੇ ਵੇਲੇ ਜਿਹੜੇ ਉਹਨਾਂ ਦੇ ਨਾਲ ਦੇ ਕ੍ਰਿਕਟਰ ਨੇ ਉਹ ਤਾਂ ਆਪਣਾ ਦੁਬਈ ਜਾਂ ਕਿਤੇ ਹੋਰ ਫਲੈਟ ਲੈ ਕੇ ਜਾਂ ਮਹਿਲ ਲੈ ਕੇ ਰਹਿੰਦੇ ਹੋਣਗੇ ਉਹ ਤਾਂ ਆਲਰੇਡੀ ਜਿਹੜੇ ਨੇ ਪਰ ਹਰਪਜਨ ਸਿੰਘ ਨੇ ਫੈਸਲਾ ਕੀਤਾ ਕਿ ਮੈਂ ਵੀ ਲੋਕਾਂ ਦੇ ਵਿੱਚ ਜਾਊਂਗਾ ਜਿਨ੍ਹਾਂ ਲੋਕਾਂ ਨੇ ਮੈਨੂੰ ਬਣਾਇਆ ਹਰਪਜਨ ਸਿੰਘ ਜੇ ਸਮਾਜ ਨੇ ਮੈਨੂੰ ਇੰਨਾ ਕੁਝ ਦਿੱਤਾ ਤਾਂ ਮੈਂ ਇਸ ਸਮਾਜ ਨੂੰ ਵੀ ਵਾਪਸ ਦੇਣਾ ਚਾਹੁੰਦਾ ਬਿਲਕੁਲ ਸੇਮ ਮੇਰੀ ਹਾਲਤ ਹੈ ਮੈਨੂੰ ਬਹੁਤ ਵੱਡਾ ਕਲਾਕਾਰ ਬਣਨਾ ਤਾਂ ਤੁਸੀਂ 17 ਸਾਲ ਦੀ ਉਮਰ 'ਚ ਤੇ ਕਲਾਕਾਰ ਵੀ ਬਹੁਤ ਵੱਡੇ ਵੱਡੇ ਮਹਿਲਾਂਾਂ 'ਚ ਜਾਂ ਬੜੀ ਬੜੀਆਂ ਗੱਡੀਆਂ 'ਚ ਜਾਂ ਵਿਦੇਸ਼ਾਂ 'ਚ ਰਹਿੰਦੇ ਆ ਪਰ ਮੈਂ ਵੀ ਫੈਸਲਾ ਇਹ ਲਿਆ ਕਿ ਮੈਂ ਸਮਾਜ ਨੂੰ ਵਾਪਸ ਵੀ ਦੇਣਾ ਹੈ ਜੇ ਮੈਂ ਮੂਲ ਨਹੀਂ ਮੋੜ ਸਕਦਾ ਵਿਆਹ ਤਾਂ ਮੋੜਾਂ ਜੋ ਮੈਨੂੰ ਸਮਾਜ ਨੇ ਪਿਆਰ ਦਿੱਤਾ ਤੁਸੀਂ ਪਿਆਰ ਦਿੱਤਾ ਉਹਦਾ ਕੁਝ ਤਾਂ ਸਮਾਜ ਨੂੰ ਵਾਪਸ ਜਾਵੇ ਕਿਆ ਲੋ ਜੀ ਅਸੀਂ ਇੱਕ ਬੰਦਾ ਮਸ਼ਹੂਰ ਕੀਤਾ ਸੀ ਉਹਨੇ ਬਾਅਦ ਚ ਆਪਣੀ ਮਸ਼ਹੂਰੀ ਆਪਣੀ ਆਵਾਜ਼ ਆਪਣਾ ਚਿਹਰਾ ਸਾਡੇ ਵਾਸਤੇ ਵਰਤਿਆ ਲੋਕਾਂ ਵਾਸਤੇ ਵਰਤਿਆ ਔਰ ਮੈਂ ਅੱਜ ਵੀ ਕਹਿਣਾ ਸ਼ਾਮਨਗਰ ਵਾਲਿਓ ਮੇਰਾ ਚਿਹਰਾ ਮੇਰੀ ਆਵਾਜ਼ ਮੇਰੀ ਮਸ਼ਹੂਰੀ ਸ਼ੋਹਰਤ ਸਾਰੀ ਤੁਹਾਡੇ ਨਾਲ ਹੈ ਜਿੱਥੇ ਮਰਜ਼ੀ ਵਰਤ ਲਿਓ ਜਿੱਥੇ ਮਰਜ਼ੀ ਵਰਤ ਲਿਓ ਤੁਹਾਡੇ ਕੰਮ ਆ ਸਕੀਏ ਬਸ ਇੰਨੀ ਕੁ ਇੱਛਾ ਹੈ ਬਸ ਇੱਕ ਚਾਹਤ ਹੈ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਇਨੇ ਨੇਰੇ ਚ ਗਰਮੀ ਚ ਬੈਠੇ ਹੋ ਤੇ ਮੈਂ ਇੱਕੋ ਹੀ ਬੇਨਤੀ ਕਰੂੰਗਾ ਝਾੜੂ ਦਾ ਕੰਮ ਮੈਂ ਸਫਾਈ ਕਰਨਾ 19 ਤਰੀਕ ਨੂੰ ਸਵੇਰੇ ਆ ਸਫਾਈ ਸਵੇਰੇ ਸਵੇਰੀ ਹੁੰਦੀ ਹੈ ਝਾੜੂ ਦੋ ਕਵਾਰੀ ਲੱਗਦਾ ਦੁਪਹਿਰੇ ਤਾਂ ਲਾਉਂਦੇ ਨਹੀਂ ਦੁਪਹਿਰ ਘਰ ਨਹੀਂ ਹੋ ਜਾਂਦੀ ਥੜੀ ਸੋ ਸਫੇ ਪਹਿਲਾਂ ਸਵੇਰੇ ਸਵੇਰੀ ਸਫਾਈ ਕਰਿਆਓ ਦੁਪਹਿਰੇ ਵੈਸੇ ਮੌਸਮ ਉਸ ਦਿਨ ਠੀਕ ਦੱਸਦੇ ਪਰਮਾਤਮਾ ਵੀ ਨਾਲ ਹੈ ਆਪਣੇ ਬਾਕੀ ਜਿਹੜਾ ਝਾੜੂ ਰਹਿ ਗਿਆ ਆਪਣੇ ਦੋਸਤਾਂ ਮਿੱਤਰਾਂ ਨੂੰ ਕਹਿ ਦਿਓ ਸ਼ਾਮ ਨੂੰ ਲਾ ਲਿਓ 5-6 ਵਜੇ ਤੱਕ ਬੂਟਾ ਪੈਣ ਗਿਆ ਪਰ ਇਹ ਨਾ ਹੋਵੇ ਕਿ ਝਾੜੂ ਲਾਉਣਾ ਹੀ ਭੁੱਲ ਗਏ ਤੇ ਬਾਅਦ ਚ ਫਿਰ ਗੰਦਗੀ ਨੂੰ ਦੋਸ਼ ਦੇਈ ਜਾਈਏ ਝਾੜੂ ਤੁਹਾਡੇ ਹੱਥ ਹੈ 19 ਤਰੀਕ ਨੂੰ 19 ਤਰੀਕ ਤੋਂ ਬਾਅਦ ਝਾੜੂ ਜਿਹੜਾ ਉਹ ਜ਼ਿੰਮੇਵਾਰੀ ਨਿਭਾਉਣੀ ਉਹ ਦੀ ਉਹ ਸਾਡੇ ਹੱਥ ਹੈ ਸੋ ਬਹੁਤ-ਬਹੁਤ ਤੁਹਾਡਾ ਧੰਨਵਾਦ ਹੈ ਮੈਂ ਆਉਣਾ ਸੀ ਆਪ ਪਰ ਸਿਹਤ ਨਸਾਜ ਹੋਣ ਕਰਕੇ ਮੈਂ ਆਇਆ ਨਹੀਂ ਕੱਲ ਨੂੰ ਮੈਂ ਲੁਧਿਆਣੇ ਦੇ ਵਿੱਚ ਜੁਆਇਨ ਕਰੂੰਗਾ ਕੈਂਪੇਨ ਨੂੰ ਤੇ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਪਿਆਰ ਭਰੀ ਜਿਹੜੀ ਨਿੱਗੀ ਜੀ ਆਇਆਂ ਵੀ ਹੈ ਚੱਲਿਆ ਚੱਲਿਆ ਹੋਇਆ ਇੱਕ ਕਦਮ ਤੇ ਨਾਲ-ਨਾਲ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਵੀ ਹੈ ਵਾਹਿਗੁਰੂ ਜੀ ਕਾ ਖਾਲਸਾ Vai grudar aqui,